ਉਹ ਭਗਵੰਤ ਮਾਨ ਸਿਆਂ, ਭਾਵੇਂ 50,000 FIR ਕਰ ਦੇ, ਨਸ਼ਾ ਬੰਦ ਨਹੀਂ ਹੋ ਸਕਦਾ। ਜਾ, ਮੈਂ ਰਾਜਨੀਤੀ ਛੱਡ ਜੂੰਗਾ ਜੇ ਤੂੰ ਨਸ਼ਾ ਬੰਦ ਕਰ ਦੇ ਤਾਂ। ਐਡਾ ਵੱਡਾ ਫੈਸਲਾ ਹੈ। ਇਹ ਕਾਂਗਰਸ ਵੀ ਨਹੀਂ ਕਰ ਸਕਦੀ। ਹੈਲੋ, ਕੱਲ੍ਹ ਨੂੰ ਇੱਥੇ ਆਵੇ, ਸਾਡਾ ਅਮਰਿੰਦਰ ਸਿੰਘ ਆਇਆ, ਉਹਨੇ ਗੁਟਕਾ ਹੱਥ 'ਚ ਫੜ ਲਿਆ ਵੀ ਮੈਂ, ਕਾਂਗਰਸ ਵੀ ਨਸ਼ਾ ਨਹੀਂ ਬੰਦ ਕਰ ਸਕਦੀ। ਅਕਾਲੀ ਦਲ ਇਹ ਲੈ ਕੇ ਆਇਆ ਸੀ, ਇਹ ਚਿੱਟਾ ਸਮੈਕ ਅਕਾਲੀ ਦਲ ਦਾ ਇੱਕ ਬੰਦਾ ਲੈ ਕੇ ਆਇਆ ਸੀ, ਪਰ ਚੱਲੀ ਜਾ ਰਿਹਾ ਹੈ, ਇਹ ਬੰਦ ਨਹੀਂ ਹੋ ਸਕਦਾ। ਇਹ ਬੰਦ ਕਿਵੇਂ ਹੋ ਸਕਦਾ? ਸੁਣ ਲਓ, ਸੁਣੋ ਬਈ ਦਾਖੇ ਵਾਲਿਓ, ਸੁਣੋ। ਇੱਕ ਤਾਂ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਮੁੰਡਾ 9 ਵਜੇ ਤੜਕੇ ਬੱਸ ਤੇ ਚੜ੍ਹ ਕੇ ਨੌਕਰੀ ਜਾਵੇ ਤੇ ਸ਼ਾਮ ਨੂੰ 5 ਵਜੇ ਆਵੇ, ਉਹ ਵਿਹਲਾ ਰਹਿਣਾ ਘਟੇ ਤੇ ਫੇਰ ਨਸ਼ਾ ਘਟ ਸਕਦਾ, ਬੰਦ ਨਹੀਂ ਹੋ ਸਕਦਾ। ਸੁਣੋ, ਦੂਜੀ ਗੱਲ ਕਿਵੇਂ ਹੋ ਸਕਦਾ ਹੈ? ਪੱਤਰਕਾਰ ਖੜ੍ਹੇ ਐ, ਮੈਂ ਗਿਆ ਸਮੈਕ ਪੀਣ ਵਾਲੇ ਦੀ ਮਾਂ ਕੋਲੇ, ਪਿਓ ਕੋਲੇ, ਚਿੱਟਾ ਲਾਉਣ ਵਾਲੇ ਦੇ ਮਾਂ ਪਿਓ ਕੋਲੇ, ਟੀਕਾ ਲਾਉਣ ਵਾਲੇ ਮਾਂ ਪਿਓ ਕੋਲੇ, ਕਈਆਂ ਕੋਲੇ, 50 ਘਰਾਂ 'ਚ ਗਿਆ। ਮੈਂ ਪੁੱਛਿਆ, ਮੁੰਡਾ ਕਿੰਨੇ ਕੁ ਚਿਰ ਦਾ ਲਾਉਂਦਾ ਸੀ? ਕਹਿੰਦੇ 3 ਕੁ ਸਾਲ ਹੋ ਗਏ। ਕੋਈ ਕਹਿੰਦਾ 2.5 ਸਾਲ, 3। ਇਹ ਚਿੱਟਾ ਸਮੈਕ ਤੇ ਟੀਕੇ ਦੀ ਉਮਰ ਹੈ 3 ਤੋਂ 3.25 ਸਾਲ, ਮਰ ਜਾਂਦਾ ਹੈ ਜਿਹਦੇ ਸੰਘ ਚੋਂ ਲੰਘ ਗਿਆ। ਮੇਰੀ ਗੱਲ ਸਹੀ ਹੈ? ਫਿਰ ਮੈਂ ਗਿਆ ਫੀਮ ਵਾਲੇ ਦੇ ਘਰੇ, ਫੀਮ ਜਿਹੜੇ ਖਾਂਦੇ, ਉਹਨਾਂ ਨੂੰ ਪੁੱਛਿਆ, ਬਾਈ ਦੱਸਿਓ। ਕਹਿੰਦੇ ਸਾਡਾ ਬੁੜ੍ਹਾ ਤਾਂ 40 ਸਾਲਾਂ ਦਾ ਖਾਈ ਜਾਂਦਾ ਹੈ, ਸਾਡਾ ਪਿਓ 25 ਸਾਲ ਦੇ ਡੋਡੇ ਖਾਂਦਾ ਹੈ। ਮੈਂ ਮੁਕਤਸਰ ਦਾ ਰਹਿਣ ਵਾਲਾ ਤੇ ਮੇਰੇ ਹਲਕਾ ਲੰਬੀ ਨਾਲ ਲੱਗ ਜਾਂਦਾ, ਜਿਹੜਾ ਬਾਦਲ ਦਾ ਏਰੀਆ ਹੈ। ਉੱਥੇ ਚਿੱਟਾ ਤੇ ਸਮੈਕ ਨਹੀਂ ਹੈ, ਟੀਕਾ ਵੀ ਨਹੀਂ ਹੈ। ਮੈਂ ਕਿਹਾ, ਯਾਰ ਗੱਲ ਕੀ ਹੈ? ਬਾਬਿਆਂ ਨੇ ਮੈਨੂੰ ਦੱਸਿਆ, ਮੈਂ ਤਾਂ ਜੰਮੇ ਦੀ ਤਾਂ ਉਮਰ 46 ਸਾਲ ਹੈ। ਬਾਬੇ ਕਹਿੰਦੇ ਰਾਜਸਥਾਨ 'ਚ ਪੋਸਤ ਦੇ ਠੇਕੇ ਖੁੱਲ੍ਹੇ ਹੁੰਦੇ ਸੀ ਤੇ ਅਸੀਂ ਉੱਧਰੋਂ ਪੋਸਤ ਲਿਆਉਂਦੇ ਸੀ, ਇਸ ਕਰਕੇ ਸਾਨੂੰ ਚਿੱਟੇ ਦੀ ਇੱਥੇ ਲੋੜ ਹੀ ਨਹੀਂ ਪਈ ਸਾਡੇ ਲੋਕਾਂ ਨੂੰ। ਬੋਲੋ। ਕੰਮ ਲੋਕ ਜ਼ਿਆਦੇ ਕਰਦੇ ਸੀ, ਮਰਿਆ ਕੋਈ ਨਹੀਂ। ਮੈਂ ਕਈ ਦਿਨਾਂ ਦਾ ਹੋਕਾ ਦਿੰਦਾ ਫਿਰਦਾ, ਮੈਂ ਸ਼ਰਾਬ ਵੀ ਨਹੀਂ ਪੀਂਦਾ, ਮੈਂ ਕਿਸੇ ਨਸ਼ੇ ਦੀ ਹਾਮੀ ਨਹੀਂ ਭਰਦਾ। ਕੋਈ ਕਹਿੰਦਾ ਅਫਗਾਨਿਸਤਾਨ ਬਣਾ ਦਿਓਗੇ, ਅਫਗਾਨਿਸਤਾਨ ਦੇ ਵਿੱਚ ਹੋਰ ਬੜੀਆਂ ਦਿੱਕਤਾਂ ਹੈ। ਇਹ ਜਾਨਲੇਵਾ ਨਸ਼ੇ ਨਹੀਂ ਹੈ।
ਇਹ ਬੰਦੇ ਦੀ ਜਾਨ ਨਹੀਂ ਲੈਂਦੇ। ਜਿਵੇਂ ਕੈਨੇਡਾ ਹੈ, ਕੈਨੇਡਾ 'ਚ ਮਰਵਾਨਾ ਉਹਨਾਂ ਨੇ ਲੀਗਲਾਈਜ਼ ਕਰਤਾ, ਠੇਕੇ ਖੋਲ੍ਹਤੇ, ਗੋਲੀਆਂ ਮਿਲਦੀਆਂ, ਟੌਫੀਆਂ, ਉਹ ਲੈ ਲੈਂਦੇ ਆ ਲੋਕ ਤੇ ਖਾ ਕੇ ਆਪਦਾ ਸਰੀਰ ਨੂੰ ਉਨੀ ਕੁ ਡੋਜ਼ ਮਿਲ ਜਾਂਦੀ ਹੈ। ਜਿਹੜਾ 30 ਸਾਲ ਦਾ ਜਾਂ 4 ਸਾਲ ਦਾ ਨਸ਼ਾ ਕਰ ਰਿਹਾ ਹੈ, ਉਹਨੂੰ ਘੱਟ ਮਾਰੂ ਨਸ਼ੇ ਤੇ ਸ਼ਿਫਟ ਕੀਤਾ ਜਾ ਸਕਦਾ ਹੈ। ਮਾਹਰਾਂ ਨਾਲ, ਡਾਕਟਰਾਂ ਨਾਲ ਚਰਚਾ ਕਰਨ ਦੇ ਬਾਅਦ। ਚਾਹ ਨਹੀਂ ਛੱਡੀ ਜਾ ਸਕਦੀ। ਹੌਲੀ ਹੌਲੀ ਚਿੱਟੇ ਤੋਂ ਇਸ ਪਾਸੇ ਤੇ ਇਸ ਪਾਸਿਓਂ ਫਿਰ ਹੌਲੀ ਹੌਲੀ ਸਾਫ਼ ਸੁਥਰਾ। ਬੱਚੇ ਤਾਂ ਬਚਣਗੇ। ਗੱਲੀਂ ਬਾਤੀਂ ਕਹਿ ਦਿਆ, ਰਾਤ ਨੂੰ ਨਸ਼ਾ ਬੰਦ ਕਰ ਦਿਆਂਗੇ, ਮੈਨੂੰ ਮੁੱਖ ਮੰਤਰੀ ਬਣਾ ਦਿਓ, ਕਿਹੜਾ ਕਰ ਦੂਗਾ ਬਈ? ਇਹੋ ਜਿਹੀਆਂ ਝੂਠੀਆਂ ਗੱਲਾਂ ਹੁਣ ਚੱਲਣੀਆਂ ਨਹੀਂ।